ਵੀ ਸੱਜਣੋ, Holland ਲੈ ਕੇ ਆਇਆ ਤੁਹਾਡੇ ਵਾਸਤੇ 3730 ਸੁਪਰ। ਇਹ 50 HP ਵਾਲਾ ਆ ਗਿਆ ਬਾਈ, ਸੋਨੀ ਕੋਲ ਖੜਾ।
50 HP ਵਾਲਾ, 3 ਸਪੀਡ, ਲੋ ਹਾਈ ਮੀਡੀਅਮ ਵਾਲਾ ਟਾਇਰ, ਚੌਂਕੜਾ ਨਵਾਂ ਮਗਰਲੇ ਜੇ ਕਹਿੰਦੇ
ਹਾਂਜੀ, ਚੌਕੜਾ ਜਮਾ ਨਵਾਂ ਟਾਇਰਾਂ ਦਾ, ਅਗਲੇ ਟਾਇਰ ਵੀ ਚੰਗੇ ਪਏ ਆ। ਮਾਡਲ 2014 ਮਾਡਲ ਆ, 3 ਸਪੀਡ ਦੇ ਵਿੱਚ ਆ।
ਜੀਕੇਟੀ ਕਮਾਂਡਰ ਦੇ। ਹਾਂ, 4,97,000 ਡਿਮਾਂਡ ਆ। ਇੰਜਨ ਗੇਅਰ ਦਾ ਫੁੱਲ ਚੰਗਾ ਹੈਗਾ, ਜਿੱਥੋਂ ਮਾੜਾ ਮੋਟਾ ਲਿਆ ਇਹਦੇ ਇੱਥੋਂ ਆ ਫੇਫੜੀ ਜੀ।
ਠੀਕ ਹੈ, ਠੀਕ ਹੈ। ਰੰਗ ਜਿੱਥੋਂ ਸੋ ਤੋਂ ਲਿਆ ਵਾ ਉਹ ਉਮੀ ਆ, ਤੇ ਬਾਕੀ ਟਰੈਕਟਰ ਸਾਰਾ ਓਰੀਜਨਲ ਆ।
ਰੀਜਨਲ
ਇੰਜਨ ਗੇਅਰ ਦਾ ਟਰੈਕਟਰ ਕਿਵੇਂ ਆ? ਪੂਰੇ ਚੰਗਾ।
ਇੰਜਨ ਗੇਅਰ ਦੀ ਭਾਵੇਂ ਵਾਹ ਕੇ ਤਸੱਲੀ ਕਰ ਲਈ ਜਿੰਨਾ ਟਾਈਮ ਮਰਜ਼ੀ ਜੋੜ ਕੇ।
ਠੀਕ ਹੈ। ਲੈ ਵੀ ਮਿੱਤਰੋ, ਬਾਗੇ ਕਰ ਲਓ ਇੰਜਨ ਗੇਅਰ ਦੀ ਤਸੱਲੀ, ਤੇ ਮਗਰਲੇ ਪਾਸੇ ਹਿੱਸੇ ਹੁੱਸੇ ਦੀਆਂ ਦੇਖ ਸਕਦੇ ਹੋ, ਕੈਮਰਾ ਮਾਰਦੇ।
ਡਬਲ ਡਿਸਟ੍ਰੀਬਿਊਟਰ ਆ ਗਿਆ, ਤੇਲ ਬ੍ਰੇਕਾਂ ਸਪੀਡ।
ਇਹ ਤਾਂ ਯਾਰ ਜਿਹਨੇ Holland ਲੈਣਾ ਉਹਨਾਂ ਨੂੰ ਪਤਾ ਹੀ ਆ ਵੀ ਇਹ ਚੀਜ਼ ਕੀ ਆ। 50 HP ਦੇ ਵਿੱਚ। ਨੰਬਰ ਕਿੱਥੋਂ ਦਾ ਸੋਨੀ ਦਾ?
ਨੰਬਰ ਇਹਦਾ ਹਰਿਆਣੇ ਦਾ, ਫਸਟ ਪਾਰਟੀ ਦਾ ਟਰੈਕਟਰ ਆ, 14 ਮਾਡਲ ਆ, ਜਾਂ ਚੌਂਕ ਚੈੱਕ ਕਰਾ ਦਿਓ ਉਵੇਂ ਪਈਆਂ ਟਰੈਕਟਰ ਨੌ ਸ਼ਾਹ ਦੀ ਨਾ।
ਠੀਕ ਹੈ, ਪਹਿਲੇ ਨਾਲ ਹੀ ਆ ਟਰੈਕਟਰ ਹਜੇ। ਠੀਕ ਹੈ, ਪਹਿਲੇ ਨਾਂ ਗਾ ਟਰੈਕਟਰ। ਤੇ ਇਹਦੀ ਡਿਮਾਂਡ ਕਿੰਨੀ ਕਰੀ ਆ, ਦੇਂਗਾ ਕਿੰਨੇ ਦਾ ਹੁਣ ਮੈਨੂੰ ਐ ਦੱਸ।
4,97,000। ਇਹ ਦੇ ਦਿਆਂਗੇ ਹਾਂ ਨਾ ਚ ਇੱਕ ਹੀ ਰੇਟ 4,60,000।
ਜਮਾ ਹਾਂ, ਜੈਸ ਨੋ। 4,60,000 ਦਾ ਟਰੈਕਟਰ ਲੈ ਜਾਓ, 37,000 ਰੁਪਇਆ ਮਾਨਤਨ ਆਹ Holland ਦੇ ਵਿੱਚੋਂ ਹੋ ਜੂ।
14 ਮਾਡਲ ਦਾ।
ਸ਼ੇਅਰ ਤੁਸੀਂ ਕਰਨੀ ਹੈ, ਨੰਬਰ ਸਕਰੀਨ ਦੇ ਉੱਤੇ ਲਾਤਾ ਸੋਨੀ ਦਾ।
ਇੱਧਰ 2008 ਮਾਡਲ ਆ।
ਬਸ ਇਹ ਤੇ ਆਪਾਂ ਅੱਡ ਬਣਾਵਾਂਗੇ ਇੱਧਰ ਡੇਢ।